ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬੂੜਾ ਗੁੱਜਰ ਵਾਸੀਆਂ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਦਿਕ ਫਿਰੋਜ਼ਪੁਰ ਰੋਡ ਨਵਾਂ ਬਣਨ ਤੇ ਕਿਰਤੀ ਕਿਸਾਨ ਯੂਨੀਅਨ ਅਤੇ ਗ੍ਰਾਮ ਪੰਚਾਇਤ ਬੂੜਾ ਗੁੱਜਰ ਵੱਲੋਂ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤ ਸਾਰੀ ਬੂੜੇ ਗੁੱਜਰ ਦੀ ਹੈ, ਅਸੀਂ ਬੂੜੇ ਗੁੱਜਰ ਖੜੇ ਹਾਂ ਜੀ। ਇਹ ਲੰਮੇ ਟਾਈਮ ਤੋਂ ਨਾ ਸੜਕ ਦਾ ਕੰਮ ਰੁਕਿਆ ਸੀ, 2 ਸਾਲਾਂ ਦੇ ਤਕਰੀਬ ਹੀ ਚੱਲ ਰਿਹਾ ਸੀਗਾ, ਇਹਦਾ ਵੀ ਕੰਮ ਨਹੀਂ ਚੱਲ ਰਿਹਾ ਸੀਗਾ। ਪਿੱਛੇ ਜਿਹੇ ਅਸੀਂ ਧਰਨਾ ਵੀ ਲਾਇਆ ਸੀ ਬੂੜਾ ਗੁੱਜਰ ਬੱਸ ਸਟੈਂਡ ਤੇ। ਉਹ ਧਰਨੇ 'ਚ ਸਾਨੂੰ ਐਸਡੀਓ ਸਾਹਿਬ ਨੇ ਤੇ ਜੇਈ ਸਾਹਿਬ ਨੇ ਵਿਸ਼ਵਾਸ ਦਵਾਇਆ ਸੀ ਵੀ 22 ਤਰੀਕ ਨੂੰ ਅਸੀਂ ਨਾ, ਪਿਛਲੀ 22 ਤਰੀਕ ਜਿਹੜੀ ਸੀਗੀ ਆਪਣੇ 11ਵੇਂ ਮਹੀਨੇ ਤੋਂ ਕੰਮ ਚਲਾ ਦਾਂਗੇ। ਉਹਨਾਂ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਉਸ ਪੂਰੇ ਵਾਅਦੇ ਤੋਂ ਉਤਰਦੇ ਹੋਏ ਉਹਨਾਂ ਨੇ 22 ਤਰੀਕ ਤੋਂ ਪਹਿਲਾਂ ਹੀ ਸਾਡਾ 18 ਤਰੀਕ ਨੂੰ ਕੰਮ ਚਲਾਤਾ ਸੀ। ਜੇਈ ਦਾ ਆਪਣਾ ਜਿਹੜਾ ਸੜਕ ਮਹਿਕਮੇ ਦੇ ਜੇਈ ਸਾਹਿਬ ਹੈ ਤੇਗਵੀਰ ਤੇ ਐਸਡੀਓ ਸਾਹਿਬ ਤੇ ਐਕਸੀਅਨ ਸਾਹਿਬ, ਇਹਨਾਂ ਅਸੀਂ ਤਿੰਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਨਾ 18 ਤਰੀਕ ਨੂੰ ਕੰਮ ਚਲਾ ਦਾਂਗੇ, ਵੀ 22 ਤਰੀਕ ਨੂੰ ਕੰਮ ਚਲਾ ਦਾਂਗੇ, ਇਹਨਾਂ 18 ਨੂੰ ਚਲਾਤਾ। ਆਪਦੇ ਵਾਅਦੇ ਤੇ ਪੂਰੇ ਹੋਏ। ਇਹਨਾਂ ਦੇ ਵਿਰੁੱਧ ਪਹਿਲਾਂ ਲਵਾਣੇ ਧਰਨਾ ਲੱਗਿਆ, ਇੱਥੇ ਲੱਗਿਆ, ਵੀ ਵਿਰੁੱਧ ਤਾਂ ਧਰਨੇ ਲੱਗਦੇ ਰਹੇ। ਹੁਣ ਜੇ ਇਹਨਾਂ ਨੇ ਕੰਮ ਕੀਤਾ, ਇਹਨਾਂ ਨੂੰ ਸ਼ਾਬਾਸ਼ੀ ਦਾ ਵੀ ਇਹਨਾਂ ਨੂੰ ਦੇਣਾ ਚਾਹੀਦਾ ਪਿੰਡ ਵੱਲੋਂ ਵੀ ਹਾਂ ਵੀ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਆਪਦੇ ਵਾਅਦੇ ਤੇ ਪੂਰਾ ਉਤਰੇ। ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਰੋਡ ਦਾ ਕੰਮ ਵਧੀਆ ਇਹਨਾਂ ਨੇ ਮੁਕੰਮਲ ਪੂਰਾ ਕਰਤਾ, ਵੀ ਥੋੜ੍ਹਾ ਹੀ ਰਹਿ ਗਿਆ, ਮੁਕਤਸਰ ਤੋਂ 1.5-2 ਕਿਲੋਮੀਟਰ ਪਿੱਛੇ ਰਹਿ ਗਿਆ, ਉਹ ਵੀ 2-3 ਦਿਨਾਂ 'ਚ ਕੰਮ ਸਾਰਾ ਪੂਰਾ ਹੋ ਜਾਊਗਾ। ਅਸੀਂ ਸਾਰੇ ਸਾਡਾ ਨਗਰ ਤੇ ਖਾਸ ਕਰਕੇ ਸਾਡੀ ਕਿਰਤੀ ਕਿਸਾਨ ਯੂਨੀਅਨ ਤੇ ਬੂੜਾ ਗੁੱਜਰ ਗ੍ਰਾਮ ਪੰਚਾਇਤ ਅਤੇ ਪਿੰਡ ਦਾ ਕਲੱਬ, ਜੋ ਵੀ ਜਿੰਨੇ ਵੀ ਸੰਗਤ ਸਾਡੀ ਹੈ, ਸਾਰਾ ਅਸੀਂ ਸਟਾਫ ਦਾ, ਸੜਕ ਮਹਿਕਮੇ ਸਟਾਫ ਦਾ, ਜੇਈ ਦਾ, ਐਸਡੀਓ ਦਾ, ਐਕਸੀਅਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਜਿਹੜਾ ਸਾਨੂੰ ਟਾਈਮ ਦਿੱਤਾ, ਉਸ ਟਾਈਮ ਤੇ ਸੜਕ ਮੁਕੰਮਲ ਕਰਤੀ ਹੈ। ਪਹਿਲਾਂ ਇੱਥੇ ਮਿੱਟੀ ਘੱਟਾ ਉੱਡਦਾ ਸੀ, ਵੀ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜੋ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਉਹ ਪੂਰਾ ਕੀਤਾ। ਹੁਣ ਜਿਵੇਂ ਖਾਲਾ ਉੱਚਾ ਬਣਿਆ ਸੀ, ਕਿਤੇ ਲਾਂਘੇ ਦੀ ਪ੍ਰੋਬਲਮ ਸੀਗੀ, ਉਹ ਇਹਨਾਂ ਨੂੰ ਅਸੀਂ ਬੇਨਤੀ ਕੀਤੀ, ਸਰ ਲਾਂਘਾ ਸਾਨੂੰ ਭੰਨ ਕੇ ਬਣਾ ਕੇ ਦਿਓ, ਉਹ ਵੀ ਇਹਨਾਂ ਨੇ ਸਾਡੀ ਸਮੱਸਿਆ ਦਾ ਹੱਲ ਕਰੀ ਜਾਂਦੇ ਆ। ਅੱਜ ਵੀ ਦੋ ਤਿੰਨ ਲਾਂਘੇ ਬਣ, ਜਿਹੜਾ ਖਾਲਾ ਉੱਚਾ ਬਣਿਆ, ਉਹ ਬਣਾ ਕੇ ਦੇਣਗੇ, ਹੱਲ ਕਰੀ ਜਾਂਦੇ ਆ। ਇੱਕ ਸਾਡਾ ਸੇਮ ਨਾਲੇ ਦਾ ਮੇਨ ਮੁੱਦਾ ਸੀ, ਸੇਮ ਨਾਲੇ ਦਾ ਪੁਲ ਬਣਿਆ ਹੋਣਾ, ਰਸਤਾ ਜੱਸਿਆਂ ਨੂੰ ਜਾਂਦਾ, ਉਹ ਅਸੀਂ ਕੰਧ ਦੀ ਮੰਗ ਕੀਤੀ ਵੀ ਸਾਨੂੰ ਸਰ ਕੰਧ ਦੀ ਬਣਾ ਕੇ ਦਿਓ ਵੀ ਟੱਕਰ ਵੱਜੂਗੀ ਪਾਣੀ ਦੀ, ਆਪਣਾ ਜੋ ਸਾਉਣ ਭਾਦੋਂ 'ਚ ਮੀਂਹ ਆਉਂਦੇ ਟੱਕਰ ਵੱਜਦੀ ਸਿੱਧੀ ਹੋਰ ਪੈਂਦੀ ਸੀ। ਉਹ ਕੰਧ ਦੀ ਸਾਡੀ ਮੰਗ ਪੂਰੀ ਹੋ ਗਈ ਹੈ, ਉਹ ਮਨਜ਼ੂਰੀ ਮਿਲ ਗਈ ਕੰਧ ਦੀ। ਕੁਛ ਹੀ ਦਿਨਾਂ 'ਚ ਕੰਧ ਦਾ ਕੰਮ ਵੀ ਚੱਲ ਪਊਗਾ। ਇਹ ਸਾਡਾ ਤਕਰੀਬਨ ਜਿਹੜਾ ਸਾਡੀ ਸਮੱਸਿਆ ਸੀ ਬੂੜਾ ਗੁੱਜਰ ਦੀ, ਸਾਰੀ ਇਹਨਾਂ ਨੇ ਹੱਲ ਕਰਤੀ ਹੈ। ਤੇ ਅਸੀਂ ਫੇਰ ਦੁਬਾਰਾ ਤੋਂ ਸਾਰਾ ਸਾਡਾ ਨਗਰ ਸੜਕ ਮਹਿਕਮੇ ਦਾ ਧੰਨਵਾਦ ਕਰਦੇ ਹਾਂ, ਐਸਡੀਓ ਸਾਹਿਬ ਦਾ, ਜੇਈ ਸਾਹਿਬ ਦਾ ਤੇ ਐਕਸੀਅਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਜਿਹੜਾ ਸਾਨੂੰ ਟਾਈਮ ਦਿੱਤਾ, ਉਸ ਟਾਈਮ ਤੇ ਸੜਕ ਦਾ ਕੰਮ ਕੰਪਲੀਟ ਕਰਕੇ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।